ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 7-8 ਦਿਨ, ਯਾਨੀ ਕਿ ਸਾਲ ਦੇ ਜਿਹੜੇ ਪਹਿਲੇ 10 ਦਿਨ ਹੋਣਗੇ, 8, 9, 10 ਤਰੀਕ ਤੱਕ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਵਾਲੇ ਪੱਖੋਂ ਕਿੰਨੇ ਕੁ ਆਸਾਰ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਮੌਸਮ ਦੀ ਗੱਲ ਕਰੀਏ ਜੀ, ਉਸ ਤੋਂ ਪਹਿਲਾਂ ਛੁੱਟੀਆਂ ਦੀ ਗੱਲ ਕਰ ਲੈਂਦੇ ਹਾਂ। ਸੀਤ ਲਹਿਰ ਦੇ ਚੱਲਦੇ, ਕੜਾਕੇ ਦੀ ਠੰਡ ਦੇ ਚੱਲਦੇ ਪੰਜਾਬ ਸਰਕਾਰ ਨੇ ਅੱਜ ਵੱਡਾ ਫੈਸਲਾ ਲਿਆ, ਕਿਉਂਕਿ ਮੌਸਮ ਵਿਭਾਗ ਨੇ ਵੀ ਇਹ ਵਾਰਨਿੰਗ, ਇਹ ਚੇਤਾਵਨੀ ਜਾਰੀ ਕੀਤੀ ਸੀ ਕਿ ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਹੋਰ ਜ਼ੋਰ ਫੜਨੀ ਹੈ। ਸੋ ਪੰਜਾਬ ਸਰਕਾਰ ਨੇ ਸੀਤ ਲਹਿਰ ਨੂੰ ਦੇਖਦੇ ਹੋਏ ਸਕੂਲਾਂ ਦੇ ਵਿੱਚ ਛੁੱਟੀਆਂ ਕਰਤੀਆਂ ਨੇ ਅਤੇ ਆਉਂਦਾ ਜਿਹੜਾ ਹਫ਼ਤਾ ਹੈ ਜੀ, ਯਾਨੀ ਕਿ 7 ਤਰੀਕ ਤੱਕ ਛੁੱਟੀਆਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਹੋਣਗੀਆਂ, ਭਾਵੇਂ ਉਹ ਪ੍ਰਾਈਵੇਟ ਹੈ, ਸਰਕਾਰੀ ਹੈ, ਅਤੇ 8 ਤਰੀਕ ਤੋਂ ਸਕੂਲ ਹੈ ਜਿਹੜੇ ਖੁੱਲ੍ਹਣਗੇ। ਮੌਸਮ 'ਤੇ ਆਉਂਦੇ ਹਾਂ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਇੱਕ ਬੱਦਲਵਾਈ ਵਾਲਾ ਜਿਹੜਾ ਕਹਿ ਸਕਦੇ ਹਾਂ ਬੱਦਲਵਾਈ ਟੁੱਟਵੇਂ ਤੌਰ 'ਤੇ ਪੰਜਾਬ ਦੇ ਉੱਪਰ ਦੀ ਐਂਟਰੀ ਕਰੇਗੀ। ਅੱਜ ਦਿਨ ਭਰ ਇਹ ਬੱਦਲਵਾਈ ਗੁਜ਼ਰਦੀ ਰਹੀ ਹੈ ਅਤੇ ਆਉਂਦੇ ਜਿਹੜੇ 24 ਜਾਂ ਫਿਰ ਕਹਿ ਲਈਏ ਕਿ ਜਿਹੜੇ 36 ਘੰਟੇ ਨੇ, ਇਹ ਬੱਦਲਵਾਈ ਟੁੱਟਵੇਂ ਤੌਰ 'ਤੇ ਪੰਜਾਬ ਦੇ ਉੱਪਰ ਦੀ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਜਿਹੜੀ ਆ ਗੁਜ਼ਰਦੀ ਰਹਿਣੀ ਹੈ। ਧੁੰਦ ਦੇ ਅਲਰਟ ਨੇ ਜੀ। ਕੱਲ੍ਹ ਧੁੰਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਪ੍ਰਭਾਵਿਤ ਕਰ ਸਕਦੀ ਹੈ ਮੌਸਮ ਵਿਭਾਗ ਦੇ ਮੁਤਾਬਕ, ਅਤੇ ਆਉਂਦੇ ਜਿਹੜੇ ਦਿਨ ਨੇ, ਯਾਨੀ ਕਿ ਗੱਲ ਕਰੀਏ 4-5 ਜਨਵਰੀ ਤੱਕ ਕੋਈ ਮੀਂਹ ਦੇ ਵੱਡੇ ਲੈਵਲ ਦੇ ਆਸਾਰ ਨਹੀਂ ਹੈ। ਇਹ ਬੱਦਲਵਾਈ ਗੁਜ਼ਰੇਗੀ ਅਗਲੇ 24-36 ਘੰਟਿਆਂ ਤੱਕ ਅਤੇ ਪੰਜਾਬ ਹਰਿਆਣੇ ਦੇ ਵਿੱਚ ਫਿਰ 3, 4, 5 ਤਰੀਕ ਨੂੰ ਜਿਹੜੀ ਆ ਧੁੰਦ ਦਰਜ ਹੋ ਸਕਦੀ ਹੈ, ਧੁੰਦ ਪੈ ਸਕਦੀ ਹੈ ਸੰਘਣੀ ਤੌਰ 'ਤੇ ਜ਼ਮੀਨੀ ਲੈਵਲ 'ਤੇ। ਉਸ ਤੋਂ ਇਲਾਵਾ ਜੀ ਜਿਹੜੇ ਯੂਪੀ ਦੇ ਖੇਤਰ ਨੇ ਜਾਂ ਕਹਿ ਲਈਏ ਕਿ ਜਿਹੜੇ ਹਰਿਆਣੇ ਦੇ ਉੱਤਰ ਪੂਰਬੀ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਦਰਜ ਹੋਵੇਗੀ ਅਗਲੇ 3-4 ਦਿਨਾਂ ਤੱਕ। ਸੋ ਜਿਹੜਾ ਇੱਕ ਸਿਸਟਮ ਹਲਕੇ ਲੈਵਲ ਦਾ ਜਿਹੜਾ ਪ੍ਰਭਾਵਿਤ ਕਰ ਸਕਦਾ ਉੱਤਰ ਭਾਰਤ ਦੇ ਖੇਤਰਾਂ ਨੂੰ, ਯਾਨੀ ਕਿ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦੇ ਸਕਦਾ, ਜੰਮੂ ਕਸ਼ਮੀਰ ਦੇ ਉੱਪਰਲੇ ਖੇਤਰਾਂ ਦੇ ਵਿੱਚ, ਹਿਮਾਚਲ ਉੱਤਰਾਖੰਡ ਦੇ ਖੇਤਰਾਂ ਦੇ ਵਿੱਚ, ਅਤੇ ਇਹਦੇ ਸਦਕਾ ਮੈਦਾਨਾਂ ਦੇ ਵਿੱਚ ਇਹ ਸਿਸਟਮ ਹਲਕੇ ਛਰਾਟੇ ਦਵਾ ਸਕਦਾ। ਪੰਜਾਬ ਦੇ ਖੇਤਰਾਂ ਦੇ ਵਿੱਚ ਔਰ ਹਰਿਆਣੇ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਆਸਾਰ ਰਹਿਣਗੇ ਕਿ ਹਲਕੇ ਛਰਾਟੇ ਕਿਤੇ ਕਿਤੇ ਲੱਗ ਸਕਦੇ ਨੇ। ਸੋ ਅਪਡੇਟ ਜਿਹੜੀ ਹੈ ਆਉਂਦੇ ਦਿਨਾਂ ਤੱਕ ਇਹਦੀ ਤਸਵੀਰ ਹੋਰ ਸਾਫ਼ ਹੋ ਜਾਏਗੀ, ਕਿੰਨੇ ਖੇਤਰਾਂ ਨੂੰ ਇਹ ਪ੍ਰਭਾਵਿਤ ਕਰੇਗਾ। ਸੋ ਜਿਹੜਾ ਸਿਸਟਮ ਆਏਗਾ ਜੀ 6, 7, 8 ਜਾਂ ਫਿਰ 8, 9, 10 ਇਹਨਾਂ ਦਿਨਾਂ ਦੇ ਦਰਮਿਆਨ ਲੱਗੇਗਾ। ਅਤੇ ਉਸ ਤੋਂ ਇਲਾਵਾ ਜੀ ਵੱਡੇ ਮੀਂਹ ਝੱਖੜ ਦੇ ਫਿਲਹਾਲ ਆਸਾਰ ਨਹੀਂ ਆ। ਲੋਹੜੀ ਦੇ ਮੌਸਮ ਥੋੜ੍ਹਾ ਜਿਹਾ ਵਿਗੜ ਸਕਦਾ, ਇੱਕ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ, ਉਹ ਲੋਹੜੀ ਦੇ ਲਾਗੇ ਛਾਗੇ ਜਿਹੜਾ ਆ ਤੁਹਾਨੂੰ ਅਪਡੇਟ ਬਿਲਕੁਲ ਸਟੀਕ ਦਿਆਂਗੇ। ਉਸ ਤੋਂ ਪਹਿਲਾਂ ਜੀ 10 ਤਰੀਕ ਤੱਕ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਸਿਸਟਮ ਲੱਗਣਾ ਜ਼ਰੂਰ ਹੈ ਪਰ ਹਲਕੇ ਲੈਵਲ ਦਾ, ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਦੇ ਆਸਾਰ ਰਹਿਣਗੇ। ਉਹ ਕਿਹੜੇ ਜ਼ਿਲ੍ਹੇ ਹੋਣਗੇ, ਇਹ ਵੀ ਤੁਹਾਨੂੰ ਅਪਡੇਟ ਜਿਹੜੀ ਆ ਮੌਕੇ 'ਤੇ ਦੇਵਾਂਗੇ। ਇਸ ਤੋਂ ਇਲਾਵਾ ਜੀ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਕੱਲ੍ਹ ਦੇ ਲਈ ਧੁੰਦ ਦੇ ਜਿਹੜੇ ਅਲਰਟ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਜੀ ਕੋਈ ਉਸ ਤੋਂ ਅੱਗੇ ਜਿਹੜੇ 4-5 ਦਿਨ ਹੋਣਗੇ, ਫਿਲਹਾਲ ਅਲਰਟ ਅੱਜ ਤਾਂ ਜਾਰੀ ਨਹੀਂ ਕੀਤੇ ਗਏ। ਬਾਕੀ ਕੱਲ੍ਹ ਦੀ ਜੋ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਜਾਜ਼ਤ ਦਿਓ, ਧੰਨਵਾਦ।